Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਬਾਈਵੀਂ। ਸਤਿਗੁਰੂ ਜੀ ਨੇ ਦੱਖਣ ਦਾ ਦੌਰਾ ਕਰਨਾ। ਬੁਰਹਾਨਪੁਰ ਤੋਂ ਚੱਲ ਕੇ ਸਤਿਗੁਰੂ ਜੀ ਨਾਗਪੁਰ ਵੱਲ ਚਲੇ ਗਏ। ਉਸ ਤੋਂ ਅੱਗੇ ਦੁਸ਼ਮਣ ਦਾ ਇਲਾਕਾ ਸ਼ੁਰੂ ਹੋ ਜਾਂਦਾ ਹੈ। ਇਹ ਇਲਾਕਾ ਹੈਦਰਾਬਾਦ ਰਿਆਸਤ ਤੇ ਉਹਦੇ ਚੌਗਿਰਦੇ ਦਾ ਇਲਾਕਾ ਹੈ। ਦਰਿਆ ਗੋਦਾਵਰੀ ਹੈ, ਹੈਦਰਾਬਾਦ ਰਿਆਸਤ ਦੇ ਵਿੱਚੋਂ ਦੀ ਜਾਂਦਾ ਹੈ। ਇਸ ਦਰਿਆ ਦੀ ਪੂਜਾ ਗੰਗਾ ਦਰਿਆ ਵਾਂਗ ਹੈ। ਇਸ ਦਾ ਜਲ ਨਿਰਮਲ ਹੁੰਦਾ ਹੈ। ਨਾਗਪੁਰ ਦੇ ਵਿੱਚ ਬਹਾਦਰ ਸ਼ਾਹ ਤੇ ਸਤਿਗੁਰੂ ਜੀ ਦਾ ਮੇਲ ਇੱਕ ਵਾਰ ਹੋਇਆ। ਸਤਿਗੁਰੂ ਜੀ ਨੇ ਇੱਥੇ ਬਹਾਦਰ ਸ਼ਾਹ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ। ਸਤਿਗੁਰੂ ਜੀ ਨੇ ਫਰਮਾਇਆ, ਇਹ ਗੱਲ ਸਿੱਧ ਹੋ ਗਈ ਹੈ ਕਿ ਤੁਸੀਂ ਪੰਜਾਬ ਦੇ ਹਾਕਮਾਂ ਨੂੰ ਸਜ਼ਾ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਪਾਸੋਂ ਡਰਦੇ ਹੋ। ਬਾਦਸ਼ਾਹ ਇਹ ਸੁਣ ਕੇ ਦੁਚਿੱਤਾ ਜਿਹਾ ਹੋ ਗਿਆ। ਸਤਿਗੁਰੂ ਜੀ ਨੇ ਉਸਦੇ ਮਨ ਦੀ ਸਹੀ ਹਾਲਤ ਨੂੰ ਬਿਆਨ ਕੀਤਾ ਸੀ। ਉਹ ਵਜ਼ੀਰ ਖਾਂ ਸਰਹੰਦ ਨੂੰ ਸਜ਼ਾ ਨਹੀਂ ਸੀ ਦੇ ਸਕਦਾ। ਫਿਰ ਵੀ ਉਹ ਓਪਰੇ ਮਨ ਹੱਸਦਾ ਹੋਇਆ ਬੋਲਿਆ, ਨਹੀਂ ਨਹੀਂ, ਇਹ ਗੱਲ ਨਹੀਂ, ਮੈਂ ਉਹਨਾਂ ਨੂੰ ਸਜ਼ਾ ਦੇਵਾਂਗਾ। ਬਸ ਇੱਧਰੋਂ ਹੋ ਕੇ ਮੈਂ ਪੰਜਾਬ ਹੀ ਜਾ ਰਿਹਾ ਹਾਂ। ਦੇਖੋ ਨਾ, ਉੱਥੇ ਗਿਆਂ ਤੋਂ ਬਿਨਾਂ ਸਜ਼ਾ ਕਿਵੇਂ ਦਿੱਤੀ ਜਾ ਸਕਦੀ ਹੈ? ਜੇ ਐਵੇਂ ਸਜ਼ਾ ਦਿੱਤੀ ਜਾਵੇ ਤਾਂ ਨੁਕਸਾਨ ਹੁੰਦਾ ਹੈ। ਮੈਂ ਇੱਧਰ ਰੁੱਝਿਆ ਰਹਾਂ, ਉੱਧਰ ਬਗਾਵਤ ਹੋ ਜਾਵੇ। ਇਹ ਰਾਜਸੀ ਨੀਤੀ ਰਤਾ ਟੇਢੀ ਜਿਹੀ ਹੈ। ਸਤਿਗੁਰੂ ਜੀ, ਟੇਢੀ ਜਿਹੀ ਠੀਕ ਹੈ, ਝੂਠ ਬਾਲਣ ਬੋਲਣ ਵਾਲੀ ਠੀਕ ਨਹੀਂ ਹੈ। ਨਾ ਚੱਲੋ, ਤੁਸਾਂ ਦੀ ਮਰਜ਼ੀ। ਵੈਸੇ ਅਸੀਂ ਹੁਣ ਸੱਚ ਦੱਸ ਦਿੰਦੇ ਹਾਂ ਕਿ ਅਸੀਂ ਛੇਤੀ ਸੱਚਖੰਡ ਨੂੰ ਜਾ ਰਹੇ ਹਾਂ। ਅਸੀਂ ਆਪਣਾ ਜਥੇਦਾਰ ਭੇਜਣਾ ਹੈ, ਜੋ ਧਰਮ ਦੇ ਦੁਸ਼ਮਣਾਂ ਨੂੰ ਚੁਣ ਚੁਣ ਕੇ ਉਹਨਾਂ ਦੇ ਪਾਪਾਂ ਦੀ ਸਜ਼ਾ ਦੇਵੇਗਾ। ਤੁਸਾਂ ਹੁਣ ਯਤਨ ਕਰਨ ਦੀ ਲੋੜ ਨਹੀਂ, ਤੁਸੀਂ ਪੰਜਾਬ ਨਾ ਜਾਣਾ। ਜਦੋਂ ਪੰਜਾਬ ਜਾਵੋਗੇ ਤਾਂ ਮੁੜ ਕੇ ਦਿੱਲੀ ਨਹੀਂ ਆਵੋਗੇ। ਹੈਂ, ਇਹ ਕੀ? ਬਹਾਦਰ ਸ਼ਾਹ ਨੇ ਹੈਰਾਨ ਹੋ ਕੇ ਪੁੱਛਿਆ। ਇਹੋ ਅਕਾਲ ਪੁਰਖ ਦਾ ਹੁਕਮ ਹੈ, ਤੁਸੀਂ ਪੰਜਾਬ ਜਾਣਾ ਹੈ? ਸ਼ੈਤਾਨ ਦੀ ਸਹਾਇਤਾ ਕਰਨ ਤੇ ਧਰਮੀਆਂ ਨੂੰ ਦਬਾਉਣ ਵਾਸਤੇ ਸ਼ੈਤਾਨ ਦੇ ਪੱਖ ਵਾਲਿਆਂ ਨੂੰ ਹਾਰ ਹੋਵੇਗੀ। ਸਤਿਗੁਰੂ ਜੀ ਦਾ ਉੱਤਰ ਸੀ। ਬਹਾਦਰ ਸ਼ਾਹ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹ ਚੁੱਪ ਰਿਹਾ। ਉਸਨੇ ਸੋਚਿਆ, ਜੇ ਕੋਈ ਹੋਰ ਗੱਲ ਛੇੜੀ ਤਾਂ ਸਤਿਗੁਰੂ ਜੀ ਕਿਤੇ ਹੋਰ ਸਰਾਪ ਨਾ ਦੇ ਦੇਣ। ਉਸ ਸਮੇਂ ਦੇ ਲੋਕ ਸਰਾਪ ਤੋਂ ਬਹੁਤ ਡਰਦੇ ਸਨ। ਉਹ ਨਮਸਕਾਰ ਕਰਕੇ ਆਪਣੇ ਡੇਰੇ ਨੂੰ ਚਲਿਆ ਗਿਆ ਤੇ ਮੁੜ ਕੇ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਨਹੀਂ ਆਇਆ। ਇਹ ਬਹਾਦਰ ਸ਼ਾਹ ਦੀ ਅੰਤਮ ਮੁਲਾਕਾਤ ਸੀ। ਸਤਿਗੁਰੂ ਜੀ ਨਿਰਭੈ ਯੋਧੇ ਸਨ। ਸਾਰੀ ਆਯੂ ਵਿੱਚ ਕਦੀ ਕਿਸੇ ਹਾਲਤ ਵਿੱਚ ਨਾ ਘਬਰਾਏ ਤੇ ਨਾ ਡਰੇ ਸਨ। ਆਪ ਚੜ੍ਹਦੀ ਕਲਾ ਵਿੱਚ ਰਹਿੰਦੇ, ਸੱਚੀ ਗੱਲ ਕਰਦੇ। ਬਾਦਸ਼ਾਹ ਗੁੱਸੇ ਹੋਇਆ, ਘਬਰਾਇਆ, ਸਾਹਿਬਾਂ ਨੇ ਕੋਈ ਪਰਵਾਹ ਨਾ ਕੀਤੀ। ਉਹ ਤਾਂ ਸੱਚ ਦੇ ਉਪਾਸ਼ਕ ਸਨ, ਸੱਚ ਬੋਲਣ ਤੋਂ ਨਹੀਂ ਸਨ ਝਿਜਕਦੇ। ਬਾਦਸ਼ਾਹ ਨੇ ਉਸ ਦੀ ਮੌਤ ਦਾ ਪੈਗਾਮ ਦੇ ਕੇ ਕਲਗੀਆਂ ਵਾਲੇ ਪਿਤਾ ਨਾਗਪੁਰ ਤੋਂ ਅੱਗੇ ਤੁਰੇ।
ਰਾਹ ਵਿੱਚ ਜਿਹੜਾ ਵੀ ਪੁਰਸ਼ ਆਇਆ, ਮਿਲਿਆ ਜਾਂ ਜਿਸ ਨੇ ਬੇਨਤੀ ਕੀਤੀ, ਉਸ ਨੂੰ ਨਿਹਾਲ ਕੀਤਾ। ਦੱਖਣ ਦੇ ਲੋਕ ਬਹੁਤ ਗਰੀਬ ਤੇ ਗੁਲਾਮੀ ਦੇ ਦੱਬੇ ਸਨ। ਉਧਰ ਜਾਤ ਪਾਤ, ਊਚ ਨੀਚ ਦਾ ਬਹੁਤ ਸਵਾਲ ਸੀ। ਲੱਖਾਂ ਦੀ ਗਿਣਤੀ ਵਿੱਚ ਐਸੇ ਲੋਕ ਸਨ ਜਿਨ੍ਹਾਂ ਨੂੰ ਮਨੁੱਖ ਨਹੀਂ ਸੀ ਸਮਝਿਆ ਜਾਂਦਾ। ਮੁਸਲਮਾਨ ਹਾਕਮ ਲੁੱਟਦੇ ਤੇ ਵਗਾਰਾਂ ਲੈਂਦੇ ਸਨ। ਉੱਚ ਜਾਤੀਆਂ ਵਾਲੇ ਨਫ਼ਰਤ ਕਰਦੇ ਸਨ। ਉਹਨਾਂ ਜਾਤੀਆਂ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਧੀਰਜ ਦਿੱਤੀ ਤੇ ਬਚਨ ਕੀਤਾ, ਉਹ ਸਮਾਂ ਦੂਰ ਨਹੀਂ ਜਦੋਂ ਤੁਸੀਂ ਉੱਠੋਗੇ। ਜਿਨ੍ਹਾਂ ਨੇ ਤੁਸਾਂ ਨੂੰ ਗੁਲਾਮ ਰੱਖਿਆ, ਉਹ ਹੀ ਤੁਸਾਂ ਨੂੰ ਉੱਪਰ ਕਰਨਗੇ। ਵਾਹਿਗੁਰੂ ਨੂੰ ਚੇਤੇ ਕਰੋ, ਹਿੰਮਤ ਕਰੋ, ਹੌਸਲੇ ਨਾਲ ਉੱਠੋ ਤੇ ਆਪਣੇ ਪੈਰਾਂ ਉੱਤੇ ਆਪ ਖੜ੍ਹੇ ਹੋਵੋ। ਕਈਆਂ ਅਸਥਾਨਾਂ ਉੱਤੇ ਕਈਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਜਿਹੜੇ ਸਾਧੂ ਤੇ ਸੰਤ ਮਹਾਤਮਾ ਸਨ, ਖਾਸ ਕਰਕੇ ਸਤਿਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ, ਉਹਨਾਂ ਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਉਹ ਆਦਿ ਸ੍ਰੀ ਗੁਰੂ ਗ੍ਰੰਥ ਜੀ ਦੇ ਲਿਖਣ ਤੇ ਵਿਚਾਰਨ ਦੀ ਸੇਵਾ ਕਰਨ। ਸਿੰਘਾਂ ਨੂੰ ਸ਼ਸਤਰ ਅਸਤਰ ਧਾਰਨ ਕਰਨ ਦੀ ਸਿੱਖਿਆ ਦੇਣ, ਉਹਨਾਂ ਨੂੰ ਅਹਿੰਸਕ ਬਣਾ ਕੇ ਕਮਜ਼ੋਰ ਨਾ ਕਰਨ। ਹਾਂ, ਇਹ ਜ਼ਰੂਰ ਦੱਸਣ ਕਿ ਸ਼ਸਤਰਾਂ ਦੀ ਵਰਤੋਂ ਕਦੋਂ ਕਰਨੀ ਹੈ। ਇਸਤਰੀ, ਮਜ਼ਲੂਮ ਤੇ ਧਰਮ ਦੀ ਰਾਖੀ ਵਾਸਤੇ ਹੀ ਸ਼ਸਤਰ ਅਸਤਰ ਦੀ ਵਰਤੋਂ ਕੀਤੀ ਹੈ। ਬਹੁਤ ਸਾਰੇ ਇਲਾਕੇ ਵਿੱਚ ਫਿਰਦੇ ਹੋਏ, ਅਨੇਕਾਂ ਮੰਦਰ, ਮੱਠ ਤੇ ਇਤਿਹਾਸਕ ਸ਼ਹਿਰ ਦੇਖਦੇ ਹੋਏ ਅੰਤ ਸਤਿਗੁਰੂ ਜੀ ਨੰਦੇੜ ਜਾ ਪੁੱਜੇ। ਨੰਦੇੜ ਸ਼ਹਿਰ ਤੇ ਉੱਥੋਂ ਦੀ ਧਰਤੀ ਆਪ ਨੂੰ ਬਹੁਤ ਸੁੰਦਰ ਤੇ ਸ਼ਾਂਤ ਵਾਯੂਮੰਡਲ ਵਾਲੀ ਪ੍ਰਤੀਤ ਹੋਈ। ਨਦੀ ਗੋਦਾਵਰੀ ਦੇ ਕਿਨਾਰੇ ਡੇਰਾ ਲਾ ਦਿੱਤਾ। ਹੁਕਮ ਦੀ ਖੇਡ ਸੀ। ਜਿਉਂ ਹੀ ਸਤਿਗੁਰੂ ਜੀ ਨੇ ਹੁਕਮ ਕੀਤਾ, ਤਿਉਂ ਹੀ ਸਿੰਘਾਂ ਨੇ ਤੰਬੂ ਲਾ ਕੇ ਰਿਹਾਇਸ਼ ਦੇ ਸਾਰੇ ਪ੍ਰਬੰਧ ਮੁਕੰਮਲ ਕਰ ਦਿੱਤੇ। ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗਾ। ਸਾਧੂ ਬਿਰਤੀ ਵਾਲੇ ਲੋਕ ਆਏ ਤੇ ਪੁੱਛ ਗਿੱਛ ਕੀਤੀ। ਜਦੋਂ ਪੂਰਾ ਪਤਾ ਲੱਗ ਗਿਆ ਤਾਂ ਨਮਸਕਾਰ ਕਰਕੇ ਨਿਹਾਲ ਹੋਏ। ਸੇਵਾ ਕਰਨ ਦੇ ਭਾਵ ਨਾਲ ਨੱਸ ਕੇ ਆਏ ਤੇ ਜੋ ਸ਼ਰਧਾ ਸੀ, ਜਿੰਨੀ ਜਿੰਨੀ ਸਮਰੱਥਾ ਸੀ, ਓਨੀ ਓਨੀ ਸੇਵਾ ਕੀਤੀ। ਕਿਸੇ ਦੁੱਧ, ਕਿਸੇ ਮਿੱਠਾ, ਕਿਸੇ ਆਟਾ ਚਾਵਲ ਆਦਿਕ ਸਤਿਗੁਰੂ ਜੀ ਦੇ ਲੰਗਰ ਵਾਸਤੇ ਦਿੱਤੇ। ਕਈਆਂ ਮਾਈਆਂ ਭਾਈਆਂ ਨੇ ਹੱਥੀਂ ਸੇਵਾ ਕਰਨੀ ਆਰੰਭ ਕੀਤੀ। ਅਕਾਲ ਪੁਰਖ ਦੀ ਕਿਰਪਾ ਨਾਲ ਦੋ ਦਿਨ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਚੰਗੀਆਂ ਰੌਣਕਾਂ ਹੋ ਗਈਆਂ। ਸਤਿਗੁਰੂ ਜੀ ਦੇ ਤੰਬ ਤੰਬੂਆਂ ਵਾਲੀ ਥਾਂ ਇੱਕ ਨਵੀਂ ਹੀ ਗੁਰੂ ਕੀ ਨਗਰੀ ਜਾਪਣ ਲੱਗੀ। ਦਰਸ਼ਨ ਕਰਨ ਵਾਲਿਆਂ ਦਾ ਤਾਂਤਾ ਬੱਝ ਗਿਆ। ਜਿਹੜਾ ਆਉਂਦਾ ਉਹ ਮੁੜਦਾ ਹੋਇਆ ਧੰਨ ਸਤਿਗੁਰੂ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦਾ ਜਾਂਦਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।